ਹੈਲੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਹਾਲ ਗੁਰਮੇਲ ਸਿਆਂ? ਹਾਂ, ਆਪਣੇ ਵੀ ਠੀਕ ਆ, ਵਧੀਆ ਵਧੀਆ। ਕਰਨਾ ਕੁਰਨਾ ਕੀ, ਝੋਨੇ ਝਾਨੇ ਲੱਗੇ ਆ ਤੇ ਲੰਮਾ ਪਿਆ ਸੀ। ਹੈਂ? ਨਹੀਂ, ਮੁੰਡਾ ਅਜੇ ਨਹੀਂ ਕੋਈ ਲੱਗਾ ਕੰਮ ਤੇ, ਇੱਥੇ ਹੀ ਆ ਅਜੇ ਤੇ ਮੇਰੇ ਨਾਲ ਹੀ। ਹਾਂ। ਉਹ ਯਾਰ, ਖੇਤੀਬਾੜੀ ਦੇ ਨਾਲ ਤੂੰ ਤੇ ਕਹਿਣਾ ਵੀ ਸਹਾਇਕ ਧੰਦਾ ਖੋਲੋ ਕੋਈ ਨਾ ਕੋਈ। ਹੁਣ ਮੈਂ ਦੱਸ ਭੇਡਾਂ ਪਾ ਲਾਂ? ਹੈਂ? ਤੇ ਚੋਣੀਆਂ ਤੇਰੀਆਂ ਕਿੰਨੇ, ਤੂੰ ਆਣ ਕੇ ਚੋ ਜਿਆ ਕਰੀਂ। ਆਹੋ, ਤੇਰਾ ਤੇ ਆਪਣਾ ਬਿਜ਼ਨਸ ਬਹੁਤ ਵਧੀਆ ਕੇ। ਹਾਂ। ਕਿੱਦਾਂ? ਅੱਛਾ, ਮੁੰਡੇ ਦੀ ਲੋੜ ਵਾ ਕਿਸੇ ਦੀ? ਤੇ ਕਰਨਾ ਕੀ ਆ? ਅੱਛਾ, ਪਾਰਸਲ ਹੀ ਵੰਡਣੇ ਆ। ਹਾਂ। ਅੱਛਾ, ਅੱਛਾ। ਉਹ ਇਹ ਕਿਹੜਾ ਕੰਮਾਂ ਚੋਂ ਕੰਮ, ਪਾਰਸਲ ਵੰਡਦੇ ਰਹਿਣਾ, ਸਾਰਾ ਦਿਨ ਤੁਰੇ ਫਿਰਨਾ। ਅੱਛਾ, ਪੈਸਾ ਚੰਗਾ ਬਣ ਜਾਂਦਾ ਵਾ? ਤੇ ਹੋਰ ਮੁੰਡਾ ਤੇ ਮੈਨੂੰ ਲੱਭਣਾ ਨਹੀਂਗਾ, ਮੈਂ ਆਪਣਾ ਹੀ ਨਾ ਘਲਾ ਦਾਂ। ਆਹੋ। ਚੱਲ ਠੀਕ ਆ, ਮੈਂ ਕਰਕੇ ਸਲਾਹ ਦੱਸ ਦਿੰਦਾ ਤੈਨੂੰ। ਆਹੋ, ਨਾਲੇ ਇਹ ਆ ਵੀ ਇਹਨੂੰ ਪਤਾ ਲੱਗ ਜੂਗਾ ਨਾਲੇ ਵੀ ਕਿੱਦਾਂ ਕਮਾਈ ਕਰੀਦੀ ਆ। ਹਾਂ, ਉਹ ਇਹ ਤੇ ਤੇਰੀ ਗੱਲ ਠੀਕ ਆ ਭਰਾ, ਜਿਹੜੇ ਚਾਰ ਪੈਸੇ ਬਾਹਰੋਂ ਆਉਣਗੇ ਤੇ ਉਹੋ ਹੀ ਨਹੀਂ ਰਲਦੇ ਨਾਲ, ਸਹੀ ਗੱਲ ਆ। ਆਹ ਖੇਤੀ ਚੋਂ ਬਚਦਾ ਕੀ, ਠੀਕ ਆ। ਹੋਰ ਤੇਰਾ ਕੰਮਕਾਰ ਠੀਕ ਆ ਨਾ? ਅੱਛਾ, ਅੱਛਾ, ਚੱਲ ਪੈਸੇ ਚਾਰ ਕੁ ਬਣ ਜਾਂਦੇ ਕਿ ਸ਼ਾਮਾਂ ਨੂੰ। ਅੱਛਾ, ਜੇਬ ਭਰ ਜਾਂਦੀ ਆ। ਠੀਕ ਆ, ਠੀਕ ਆ। ਚੱਲ ਮੈਂ ਕਰਕੇ ਸਲਾਹ ਫਿਰ ਦੱਸ ਦਿੰਦਾ ਵਾਂ। ਨਾ ਨਾ, ਪੱਕਾ ਦੱਸੂਗਾ ਕਿ ਪੱਕਾ, ਪੱਕਾ। ਨਾ ਹੁਣ ਰੱਖੀਂ ਨਾ ਅਜੇ, ਫਿਰ ਖਲੋ ਜਾ, ਦੋ ਕੁ ਦਿਨ ਖਲੋ ਜਾ ਫਿਰ। ਹੁਣ ਜਦੋਂ ਤੂੰ ਕਹਿ ਦਿੱਤਾ ਨਾ, ਮੈਂ ਤੈਨੂੰ ਕਰਕੇ ਸਲਾਹ ਦੱਸ ਦੂੰਗਾ। ਚੱਲ ਠੀਕ ਆ, ਠੀਕ ਆ। ਹਾਂ, ਸਾਰੇ ਠੀਕ ਆ, ਬੀਬੀ ਵੀ ਠੀਕ ਆ, ਵਧੀਆ। ਚੰਗਾ, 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 ਓਕੇ, ਓਕੇ, ਓਕੇ। ਹੈਂ, ਪਾਰਸਲ ਦਾ ਕੰਮ। ਇਹ ਤੇ ਚੱਲ ਹੁਣ ਇਹਨਾਂ ਨੂੰ ਪਤਾ ਹੋਊਗਾ ਜਾਂ ਮੁੰਡੇ ਨੂੰ, ਉਹਦੇ ਨੂੰ ਵੀ ਪਤਾ ਹੋਣਾ ਵੀ ਪਾਰਸਲ ਦਾ ਕੀ ਕੰਮ ਆ। ਮੈਨੂੰ ਤੇ ਪਤਾ ਨਹੀਂ। ਚੱਲ ਦਵਿੰਦਰ ਨਾਲ ਕਰਦਾ ਸਲਾਹ, ਕੀ ਆਂਹਦੀ ਆ। ਮੈਂ ਦੱਸਦਾ ਵੀ ਗੁਰਮੇਲ ਦਾ ਫੋਨ ਆਇਆ, ਆਖਣ ਡਿਆ ਬੰਦਾ ਚਾਹੀਦਾ।
ਤੇ ਉਹਦੇ ਨੂੰ ਨਾ ਘਲਾ ਦਈਏ। ਤੂੰ ਇੱਥੇ ਬੈਠੀ ਆ?
ਬੈਠੀ ਆ ਤੇ ਬਹਿਣ ਹੀ ਡਈ ਆ। ਤੇ ਤੁਸੀਂ ਕਿੱਥੋਂ ਆਏ ਆ?
ਆ ਗੁਰਮੇਲ ਦਾ ਫੋਨ ਆਉਣ ਡਿਆ, ਮੈਂ ਤਾਂ ਇੱਥੇ ਹੀ ਲੰਮਾ ਪਿਆ।
ਕੀ ਆਂਦਾ ਵਾ?
ਤੋ ਪਾਰਸਲ ਦਾ ਕੋਈ ਗੱਲ ਕਰਨ ਡਿਆ ਵਾ ਵੀ ਮੈਨੂੰ ਬੰਦਾ ਚਾਹੀਦਾ ਵਾ ਵੀ ਪਾਰਸਲ ਵੰਡਣੇ ਇਦਾਂ। ਤੇ ਮੈਂ ਕਿਹਾ ਮੈਨੂੰ ਤੇ ਇਹਦੇ ਬਾਰੇ ਪਤਾ ਨਹੀਂਗਾ, ਚੱਲ ਮੈਂ ਉਹਦੇ ਨਾਲ ਕਰਦਾ ਗੱਲ।
ਅੱਛਾ।
ਤੇ ਮੈਂ ਕਿਹਾ ਚੱਲ ਨਾ ਹੀ ਤੇ ਉਹਦੇ ਨੂੰ ਨਾ ਲਵਾ ਦਈਏ।
ਕੀ ਮੈਨੂੰ ਸਮਝ ਨਹੀਂ ਲੱਗੀ ਤੁਹਾਡੀ ਗੱਲ ਦੀ। ਕੋਈ ਨੌਕਰੀ ਆ ਕੋਈ?
ਪਾਰਸਲ ਕੋਈ ਵੰਡਣੇ ਆ, ਨੌਕਰੀ ਕੋਈ ਆਹੋ।
ਅੱਛਾ, ਨੌਕਰੀ ਆ ਕੋਈ।
ਉਹਦਾ ਆਪਣਾ ਕਾਰੋਬਾਰ ਆ ਕੋਈ ਕੇ।
ਉਹਨੂੰ ਬੰਦੇ ਦੀ ਲੋੜ ਵਾ?
ਬੰਦੇ ਦੀ ਲੋੜ, ਮੈਨੂੰ ਆਂਹਦਾ ਕੋਈ ਬੰਦਾ ਹੈਗਾ ਤੇ ਦੇ।
ਅੱਛਾ।
ਤੇ ਮੈਂ ਕਿਹਾ ਮੇਰੇ ਕੋਲ ਹੋਰ ਤੇ ਕੋਈ ਬੰਦਾ ਹੈ ਨਹੀਂਗਾ, ਮੈਂ ਵਾਹੀ ਜੋਤੀ ਵਾਲਾ ਬੰਦਾ, ਮੈਂ ਕਿਹੜਾ ਪਿੰਡਾਂ 'ਚ ਤੁਰਿਆ ਫਿਰਦਾ ਵੀ ਕਿਹੜਾ ਬੰਦਾ ਵਿਹਲਾ ਤੇ ਕਿਹੜਾ ਕੰਮ ਕਰਦਾ। ਮੈਂ ਸਾਡੇ ਕੋਲ ਮੁੰਡਾ ਮੇਰਾ ਆਪਣਾ ਹੈਗਾ, ਤੈਨੂੰ ਪਤਾ ਹੀ ਆ, ਤੇ ਮੈਂ ਉਹਨੂੰ ਕਹਿ ਦਿੰਦੇ।
ਚੱਲ ਉਹਨੂੰ ਤੁਸੀਂ ਜੋ ਕਹਿਤਾ ਠੀਕ ਵਾ, ਪਰ ਤੁਸੀਂ ਇਹ ਸੋਚੋ ਵੀ ਹੁਣ ਅਸੀਂ ਆਪਣਾ ਨਿਆਣਾ ਪੜ੍ਹਾ ਲਿਖਾ ਕੇ ਇੱਥੇ ਹੁਣ ਪਾਰਸਲ ਵਿੱਚ ਪਾਉਣਾ ਵਾ ਵੀ ਘਰ ਘਰ ਤੁਰਿਆ ਫਿਰੇ ਪਾਰਸਲ ਲੈ ਕੇ। ਇੰਨੀ ਗਰਮੀ ਦੇ ਵਿੱਚ ਤੇ ਕਿਤੇ ਜੀਨ ਕੋ ਹੋਣ ਡਿਆ ਸਾਡੇ ਕੋ, ਇੱਥੇ ਲੜਾਈ ਪਈ ਤੁਹਾਡੇ ਸਾਹਮਣੇ, ਕਿਤੇ ਰੋਟੀਆਂ ਨਹੀਂ ਪੱਕਦੀਆਂ, ਤੇ ਮੁੰਡੇ ਨੂੰ ਕਿੱਥੇ ਗਰਮੀ 'ਚ ਫਾਹੇ ਲਾਉਣਾ ਵਾ?
ਉਹ ਆਖਣ ਡਿਆ ਵਾ ਵੀ ਜਿਹੜੇ ਚਾਰ ਪੈਸੇ ਬਾਹਰੋਂ ਆ ਜਾਣ ਨਾ, ਉਹ ਨਾਲ ਰਲਦੇ ਨਹੀਂ ਹੁੰਦੇ, ਤੇ ਚੱਲ ਇਹ ਆ ਵੀ ਚੱਲ ਕੋਹ ਨਾ ਕੋ ਮੁੰਡਾ ਤੇਰਾ ਵੀ ਲੈ ਆਊਗਾ ਆਂਦਾ। ਮੈਂ ਕਿਹਾ ਚੱਲ ਠੀਕ ਆ।
ਅੱਗੇ ਤੇ ਸਾਡਾ ਮਿੱਟੀ 'ਚ ਮਿੱਟੀ ਹੋਏ ਤੇ ਕੱਖ ਨਹੀਂ ਬਣ ਡਿਆ, ਮੁੜ ਕੇ ਮੁੰਡੇ ਨੂੰ ਕਿੰਨੇ ਪੈਸੇ ਆਂਦਾ ਵਾ? ਕਿਤੇ ਹੋਊ 10-15 ਹਜ਼ਾਰ ਰੁਪਈਆ, 20,000 ਹੋਊ ਵੱਧ ਤੋਂ ਵੱਧ, ਤੇ ਉਹ ਵੀ ਇੱਥੇ ਘਰ 'ਚ ਹੀ ਲਾ ਦੇਣੇ ਆ। ਤੇ ਅਸੀਂ ਹਾਏ ਰੱਬਾ ਸਿਆਣੇ ਕਿੱਥੋਂ ਬਣਨਾ ਵਾ? ਉਹਨੂੰ ਸ਼ਦਾਈ ਨੂੰ ਲਾਓ ਜਿਹੜਾ ਫਿਰਨ ਜਾਂਦਾ 24 ਘੰਟੇ। ਅਸੀਂ ਆਪਣੇ ਮੁੰਡੇ ਨੂੰ ਨਹੀਂ ਮੈਂ ਲਾਉਣਾ ਉਹਦੇ ਨੂੰ ਇਸ ਕੰਮ ਤੇ।
ਤੈਨੂੰ ਯਕੀਨ ਵਾ ਵੀ ਉਹ ਕਰ ਲੂਗਾ?
ਹਾਏ ਕਰੂਗਾ ਨਹੀਂ, ਜਦੋਂ ਸਾਰੀ ਦਿਹਾੜੀ ਇੱਥੇ ਮੁੰਡਿਆਂ 'ਚ ਤੁਰਿਆ ਫਿਰਦਾ ਵਾ, ਤੇ ਜੋਦੇ ਨੂੰ ਕੀ ਕੀ ਗੱਲ ਵਾ ਜਾਂਦੇ ਨੂੰ ਕੰਮ ਤੇ? ਉਹਨੂੰ ਲਵਾਓ ਨੌਕਰੀ ਏ, ਨਾਲੇ ਉਹਨੂੰ ਪਤਾ ਲੱਗੂ ਕਿ ਕਿੱਦਾਂ ਪੈਸੇ ਕਮਾਈਦੇ ਆ ਤੇ ਕਿੱਦਾਂ ਖਰਚੀਦੇ ਆ।
ਅੱਛਾ, ਤੇ ਉਹਦੇ ਸੈਰਾਂ ਤੇ ਗਿਆ ਵਾ ਤੇ ਉਹ ਕਿਸ ਤਰ੍ਹਾਂ ਲੱਗ ਜੂ ਹੁਣ?
ਸੈਰਾਂ ਤੇ ਗਿਆ ਵਾ ਤਾਂ ਦੱਸਦੀ ਆ ਨਾ ਉਹਦੀ ਬੁੱਢੀ ਨੂੰ ਮੈਂ ਵੀ ਆਹ ਗੱਲਬਾਤ ਚੱਲਣ ਡਈ ਆ, ਹੁਣ ਨੌਕਰੀ ਹੱਥ 'ਚ ਆਈ ਓ, ਜੇ ਤੇ ਉਹਨੇ ਕਰਨੀ ਤੇ ਉਹਨੂੰ ਫੋਨ ਕਰਕੇ ਪੁੱਛ ਲਾ ਤੇ ਆ ਜਾਵੇ ਅੱਜ ਸ਼ਾਮਾਂ ਨੂੰ। ਪੁੱਛ ਭਲਾ ਕੀ ਦੱਸਦਾ, ਆਉਂਦਾ ਸ਼ਾਮਾਂ ਨੂੰ ਕਿ ਕੀ ਕਰਦਾ।
ਗੁਰਪ੍ਰੀਤ ਨੂੰ ਬਾਅਦ ਚ ਦੱਸੀ, ਪਹਿਲੋਂ ਬੀਬੀ ਨੂੰ ਦੱਸ ਦੇ ਵੀ ਐਦਾਂ ਕਰਕੇ ਆਇਆ ਹੀ ਉਹ, ਵੇਖ ਲੈ ਜੇ ਤੇ ਉਹਨੇ ਲੱਗਣਾ ਵਾ, ਉਹਦੀ ਸਲਾਹ ਲੈ ਬੀਬੀ ਦਾ।
ਮੈਂ ਜੀ ਜੀ ਦੇ ਅਗਾੜੀ ਮੈਂ ਨਹੀਂ ਹੱਥ ਡਾਹੁਣਾ, ਬੀਬੀ ਨੂੰ ਤੂੰ ਦੱਸ ਦੇ ਤੇ ਗੁਰਪ੍ਰੀਤ ਨੂੰ ਮੈਂ ਦੱਸ ਦਿੰਨੀ ਆ।
ਤੇ
ਮੇਰੇ ਕੋਲ ਨਹੀਂ ਜੀ ਜੀ ਦੇ ਨਾਲ ਬਾਬਾ ਸਿਰ ਖਪਾਇਆ ਜਾਂਦਾ। ਮੈਂ ਆਪਣਾ ਮੁੰਡਾ ਨਹੀਂ ਉਹ ਘਲਾਉਣਾ ਪਾਰਸਲਾਂ ਵਾਲੇ ਕੰਮ ਤੇ।
ਤੂੰ ਨਾ ਘਲਾਵੀਂ, ਤੂੰ ਬੀਬੀ ਦਾ ਗੱਲ ਕਰ, ਬੀਬੀ ਨਾਲ ਤੂੰ ਕਰ, ਬੀਬੀ ਨਾਲ ਗੱਲ ਕਰ ਦੇ।
ਜੋਧੇ ਨੂੰ ਘਲਾਉਣਾ ਤੇ ਜੋਧੇ ਨੂੰ ਘਲਾ। ਆਹੋ, ਨਾਲੇ ਉਹਦੇ ਕੋਲ ਪਤਾ ਲੱਗੂ ਕਿ ਇੰਨੇ ਪੈਸੇ ਕਮਾਉਂਦਾ ਵਾ, ਨਾਲੇ ਉਹ ਘਰ ਚ ਲਿਆਊਗਾ, ਨਾਲੇ ਅਸੀਂ ਉਹਨੂੰ ਪੁੱਛਾਂਗੇ ਇੰਨੇ ਪੈਸੇ ਤੂੰ ਲਿਆਇਆ ਵਾ ਤੇ ਦੇ ਸਾਨੂੰ ਵਿੱਚੋਂ ਸੌਦਾ ਲਿਆਈਏ।
ਬੀਬੀ ਨੂੰ ਕਹਿ ਵੀ ਬੀਬੀ ਏਦਾਂ, ਉਹ ਤੇ ਤਨਖਾਹ ਤੋਂ ਪਤਾ ਲੱਗ ਹੀ ਜਾਣਾ ਵੀ ਇੰਨੀ ਤਨਖਾਹ ਵਾ ਇਹਦੀ ਤੇ ਇੰਨੇ ਮਿਲੇ ਤੇ ਇੰਨੇ ਮਿਲੇ।
ਆਹੋ, ਬਸ ਉਹਨੂੰ ਲਾਉਣਾ ਜੋਧੇ ਨੂੰ। ਮੈਂ ਗੋਪੀ ਨੂੰ ਦੱਸਣਾ, ਤੁਸੀਂ ਬੀਬੀ ਨੂੰ ਦੱਸ ਦਿਓ, ਬਸ ਗੱਲ ਮੁੱਕੀ।
ਪਰ ਇੱਕ ਗੱਲ ਹੈਗੀ, ਉਹ ਬੇਸ਼ੱਕ ਜੋਧੇ ਨੂੰ ਲਾ ਦੋ, ਪਰ ਇਹਨੇ ਪੱਲਾ ਨਹੀਂ ਉਹ ਫੜਾਉਣਾ ਸਾਨੂੰ ਕੱਲ ਨੂੰ, ਮੈਂ ਤੈਨੂੰ ਇਸੇ ਦੱਸ ਦੇਣਾ।
ਪੱਲਾ ਕਿਉਂ ਨਾ ਫੜਾਊਗਾ?
ਇਹਨੇ ਘਰੋਂ ਵੀ ਗਏ ਰਹਿਣਾ ਹੀ, ਉਹ ਘਰ ਦਾ ਕੰਮ ਮੇਰੇ ਸਿਰ ਤੇ ਸਾਰਾ ਪੈ ਜਾਣਾ ਤੇ ਇਹਨੇ ਉਧਰੋਂ ਸਾਨੂੰ ਕੁਝ ਦੇਣਾ ਨਹੀਂ।
ਉਦਾਂ ਵੀ ਤੇ ਫਿਰਦਾ ਹੀ ਆ, ਘਰ ਬਹਿੰਦਾ ਵਾ? ਜੇ ਤੇ ਘਰ ਬਹਿੰਦਾ ਤੇ ਕੰਮ ਤੁਹਾਡੇ ਨਾਲ ਕਰਾਉਂਦਾ, ਫੇਰ ਤੇ ਆਖੋ ਵੀ ਇਹਨੇ ਉੱਧਰ ਜਾ ਕੇ ਪੈਸੇ ਨਹੀਂ ਸਾਨੂੰ ਦੇਣੇ। ਏਦਾਂ ਫਿਰਦਾ ਹੀ ਰਹਿੰਦਾ, ਏਦਾਂ ਸਗੋਂ ਫਾਹੇ ਲੱਗਾ ਉਹਨੂੰ ਪਤਾ ਲੱਗ ਜੂਗਾ ਵੀ ਏਦਾਂ ਕਮਾਈ ਹੁੰਦੀ ਆ।
ਚੱਲ ਕੋਈ ਨਹੀਂ, ਬੀਬੀ ਨਾਲ ਗੱਲ ਕਰਦੇ।
ਹਾਏ ਰੱਬਾ, ਮੈਂ ਨਹੀਂ ਬੀਬੀ ਨਾਲ ਸਿਰ ਖਪਾਉਣਾ ਰੋਜ਼ ਦਿਹਾੜੀ, ਤੁਸੀਂ ਦੱਸ ਦਿਓ ਬੀਬੀ ਨੂੰ।
ਚੱਲ ਦੱਸ ਦੇ, ਗੁਰਪ੍ਰੀਤ ਨੂੰ ਦੱਸ ਦੇ, ਦੱਸ ਦੇ ਫਿਰ ਜਿਹਨੂੰ ਦੱਸਣਾ ਦੱਸ।
ਆਹੋ, ਮੈਂ ਤਾਂ ਗੋਪੀ ਨਾਲ ਕਰੂੰਗੀ ਗੱਲ।
ਚੰਗਾ, ਮੇਰਾ ਮਨ ਸੀ ਵੀ ਚੱਲ ਨਿਆਣਾ ਚੱਲ ਜੂਗਾ, ਆਪਣਾ ਚੱਲ ਜੂਗਾ, ਇਹ ਗਾਂਹ ਦੇ ਗਾਂਹ ਉਹਨੂੰ ਡਈ ਤੋਰਨ। ਚੱਲ ਵੇਖ ਲੈ ਜਿੱਦਾਂ ਜਿੱਦਾਂ ਕਰਨੀ ਕਰ ਲੂਗੀ ਆਪੇ।
ਕੀ ਕਰਨ ਡਈ ਆ?
ਉਦਾਂ ਹੀ ਫੋਨ ਵੇਖਣ ਡਈ, ਬਹਿ ਜਾਓ।
ਤੇ ਕਿੱਥੇ ਗਏ ਨਿਆਣੇ? ਸਮਰੀਤ ਹੋਣੀ ਕਿੱਥੇ ਆ?
ਉਹ ਸੀਤ ਆਈ ਸੀਗੀ ਤੇ ਖੇਡਣ ਚਲੇ ਗਏ ਨਾ ਉਹਨਾਂ ਨਾਲ।
ਹਾਏ, ਤੇ ਕਿੰਨੀ ਗਰਮੀ ਬਾਹਰ, ਤੂੰ ਨਿਆਣਿਆਂ ਨੂੰ ਸਵਾਲਦੀ ਓ ਇੱਥੇ ਘੜੀ।
ਮੈਂ ਤੇ ਕਿਹਾ ਸੀ ਗਰਮੀ ਬੜੀ ਆ, ਤੇ ਉਹ ਫਿਰ ਸੀਤ ਕਹਿੰਦੀ ਨਹੀਂ, ਉਹ ਪ੍ਰਾਹੁਣੇ ਆਏ ਆ, ਤੇ ਫਿਰ ਕਹਿੰਦੇ ਲੈ ਕੇ ਆਓ, ਤੇ ਫਿਰ ਚਲੇ ਗਏ।
ਚੱਲ ਉਹ ਤੇ ਕੋਈ ਗੱਲ ਨਹੀਂ।
ਉੱਥੇ ਵੀ ਅੰਦਰ ਹੀ ਖੇਡਣਾ ਵਾ।
ਆਹੋ, ਤੇ ਆ ਤੇਰੇ ਭਾਜੀ ਨੂੰ ਫੋਨ ਆਇਆ ਸੀ ਉਹਦੇ ਕਿਸੇ ਦੋਸਤ ਮਿੱਤਰ ਦਾ, ਤੇ ਨੌਕਰੀ ਬਾਰੇ ਗੱਲ ਕਰਨ ਡਿਆ ਵਾ।
ਅੱਛਾ।
ਕੋਈ ਪਾਰਸਲ ਦੀ ਡਿਊਟੀ ਕਰਨੀ ਆ ਕੋਈ, ਪਤਾ ਨਹੀਂ ਮੈਨੂੰ ਤੇ ਇਹਨਾਂ ਗੱਲਾਂ ਦਾ ਉਹ ਹੀ ਨਹੀਂ ਪਤਾ ਵੀ ਪਾਰਸਲ ਕੀ ਹੁੰਦਾ ਵਾ ਤੇ ਕਿੰਨੇ ਪੈਸੇ। ਮੈਂ ਤੇ ਆਡੇ ਸੜੇ ਕਹਿ ਤਾ ਵੀ 10-15 ਮਿਲੂਗਾ ਹੀ।
ਆਹੋ, ਪਾਰਸਲ ਵੰਡਦੇ ਹੁੰਦੇ ਆ ਨਾ।
ਆਹੋ।
ਹਾਂ।
ਹੁਣ ਤੇ ਆਮ ਹੀ ਘਰਾਂ ਵਿੱਚ ਬੁੜੀਆਂ ਨਿਕਲੀਦਾ ਵਾ, ਕਿਤੇ ਜਾਈਏ ਆਈਏ ਤੇ ਬਾਹਰ ਖਲੋਤੇ ਹੁੰਦੇ ਭਾਈ।
ਹਾਂ, ਨਹੀਂ, ਹੁਣ ਤੇ ਪਾਰਸਲਾਂ ਦਾ ਕੰਮ ਹੀ ਬੜਾ ਵਾ।
ਬੜਾ, ਪਰ ਤਰ੍ਹਾਂ ਸਾਡੇ ਘਰ 'ਚ ਰਿਵਾਜ ਨਹੀਂ ਹੈਗਾ ਇਹੋ ਜਿਹਾ, ਤਾਂ ਨਾ ਕਿਤੇ ਪਾਵੇ ਹੀ। ਚਲੋ ਜੋ ਕੁਛ ਠੀਕ ਆ, ਬਾਜ਼ਾਰੋਂ ਬਥੇਰਾ ਕੁਛ ਮਿਲਦਾ। ਤੇ ਉਹ ਨੌਕਰੀ ਕਰਨੀ ਆ, ਤੇ ਇਹ ਤੇਰਾ ਭਾਜੀ ਕਹਿਣ ਡਿਆ ਵੀ ਉਹਦੇ ਨੂੰ ਲਵਾ ਦਈਏ ਉਹ ਕੰਮ ਤੇ।
ਆਹੋ, ਨਹੀਂ ਉਹਦੇ ਤੇ ਛੋਟਾ ਵਾ।
ਉਹਦਾ ਤੇ ਮੈਨੂੰ ਵੀ ਪਤਾ ਨਿੱਕਾ ਵਾ, ਤੇ ਜਿਹਦਾ ਵੱਡਾ ਵਾ ਨਾ, ਉਹਨੂੰ ਮੈਂ ਕਿਹਾ ਕਿਸੇ ਕੰਮ ਤੇ ਲਾਈਏ।
ਆਹੋ, ਚੰਗੀ ਗੱਲ ਹੀ ਆ ਜੇ ਲੱਗ ਜੇ ਤਾਂ।
ਹੁਣ ਉਹ ਤੇ ਫਿਰਨ ਗਿਆ ਮਾਰ, ਪਹਾੜਾਂ ਦੀਆਂ ਸੈਰਾਂ ਕਰਦਾ ਵਾ। ਕੀਤਾ ਫੋਨ ਫਾਨ ਉਹਨੂੰ, ਆਇਆ ਫੋਨ ਉਹਦਾ ਕੋਈ?
ਨਹੀਂ, ਫੋਨ ਤੇ ਆਇਆ ਸੀਗਾ।
ਕੀ ਆਂਦਾ, ਠੀਕ ਠਾਕ ਵਾ ਓਦਾਂ?
ਹਾਂ, ਠੀਕ ਠਾਕ ਆ।
ਹਾਏ, ਮੈਂ ਤਾਂ ਉੱਥੇ ਸਿਰ ਖਪਾਉਂਦੀ ਆਈ ਤੇਰੇ ਭਾਜੀ ਨਾਲ ਪਹਿਲਾਂ, ਮੈਨੂੰ ਤਾਂ ਸਾਹ ਹੀ ਚੜ ਗਿਆ ਗੋਪੀ। ਪਰ ਇਹ ਆ ਵੀ ਹੁਣ ਇਹ ਲੱਗ ਜਾਊਗਾ ਉੱਥੇ ਕੰਮ ਤੇ, ਇਹ ਨਾ ਵੀ ਉਹਦੀ ਮੁੜ ਕੇ ਬੇਇੱਜ਼ਤੀ ਹੋਵੇ। ਉਹਨੇ ਤੇ ਕਹਿਤਾ ਵੀ ਮੈਂ ਆਪਣੇ ਮੁੰਡੇ ਨੂੰ ਘਲਾ ਦਿੰਨਾ ਵਾਂ, ਤੇ ਮੁੰਡੇ ਤੋਂ ਮੈਂ ਖਿਜਣ ਡਈ ਵੀ ਅਜੇ ਨਿਆਣੇ ਨੇ ਨਹੀਂ ਜਾਣਾ, ਉਹਨੂੰ ਘਲਾ ਤੂੰ, ਉਹ ਕੰਮ ਕਰੇ।
ਆ ਨਹੀਂ, ਫੋਨ ਕਰਕੇ ਤੇ ਪੁੱਛ ਲੈਨੇ ਆ।
ਫੋਨ ਕਰਕੇ ਉਹਨੂੰ ਪੁੱਛ।
ਆਹੋ।
ਪੁੱਛਣਾ ਕੀ, ਉਹਨੂੰ ਇਹ ਵੀ ਕਹਿ ਵੀ ਜਾਣਾ ਵਾ। ਉਹ ਆਂਦਾ ਮੈਨੂੰ ਤੇ ਡੰਗ ਤੱਕ ਹੀ ਦੱਸ ਦੇਣ ਤੇ ਮੈਨੂੰ ਬੰਦੇ ਦੀ ਲੋੜ ਆ, ਮੈਂ ਆ ਪਹਿਲੀ ਤਰੀਕ ਨੂੰ ਬੰਦਾ ਹੋਰ ਰੱਖ ਲੈਣਾ ਵਾ।
ਅੱਛਾ।
ਹਾਂ, ਤੇ ਇਹ ਆ ਵੀ ਉਹਨੂੰ ਕਹਿ ਕਰਨਾ ਵੀ ਹੈਗਾ, ਇਹ ਨਾ ਵੀ ਤੂੰ ਪੁੱਛੀਂ ਤੇ ਉਹ ਆਖੂ ਮੈਂ ਨਹੀਂ ਕਰਨਾ, ਤੇ ਤੂੰ ਵੀ ਆਖੀਂ ਚੱਲ ਜਿੱਦਾਂ ਤੇਰੀ ਮਰਜ਼ੀ। ਜਿੱਦਾਂ ਤੇਰੀ ਮਰਜ਼ੀ ਨਹੀਂ ਹੁੰਦੀ, ਉਹਨੂੰ ਘੁੱਟ ਕੇ ਕਹਿ ਵੀ ਸਾਡੇ ਨਿੱਕੇ ਨਿੱਕੇ ਨਿਆਣੇ, ਪੜ੍ਹਾਈਆਂ ਲਿਖਾਈਆਂ ਇਹਨਾਂ ਨੇ ਖਰਚੇ ਆ, ਵੱਡੇ ਹੋਣੇ ਆ, ਅਸੀਂ ਸਾਡੇ ਖਰਚੇ ਕਿੱਦਾਂ ਪੂਰੇ ਹੋਣੇ ਆ?
ਆਹ ਨਹੀਂ, ਮੈਂ ਕਹੂੰਗੀ ਕਿ ਉਦਾਂ ਵੀ ਚੱਲ ਘੁੰਮਦੇ ਹੀ ਰਹਿੰਦੇ ਆ ਤੇ ਪਾਰਸਲ ਦਾ ਕੰਮ ਕਰ ਲੇਗਾ, ਨਾਲੇ ਕੰਮ ਤੇ ਨਾਲ ਘੁੰਮਿਆ ਜਾਣਾ ਬੜਾ।
ਘੁੰਮਿਆ ਜਾਣਾ ਵਾ।
ਘੁੰਮਿਆ ਜਾਣਾ।
ਹੁਣ ਇੱਕੋ ਜਾਣੇ ਦੇ ਸਿਰ ਤੇ ਤੇ ਨਹੀਂਗਾ ਵੀ ਇੱਕੋ ਜਾਣਾ ਕੰਮ ਕਰੂਗਾ ਤੇ ਫੇਰ। ਅੱਜ ਕੱਲ ਦਾ ਜ਼ਮਾਨਾ ਸਾਰਾ ਟੱਬਰ ਕਮਾਵੇ ਤੇ ਸਾਰਾ ਟੱਬਰ ਹੀ ਖਾਵੇ ਤੇ ਫੇਰ ਸੂਤਰ ਆਉਂਦੀ ਗੱਲ।
ਆਹੋ, ਚੱਲ ਕੋਈ ਨਹੀਂ, 10-15 ਹਜ਼ਾਰ ਆਊਗਾ ਹੀ, ਉਹੀ ਸੌਦਾ ਹੀ ਸਹੀ।
ਚਲੋ ਜੋ ਨਹੀਂ ਕੁਛ ਆਊਗਾ ਹੀ ਨਾ, ਤੇ ਨਾਲੇ ਆ ਸਾਨੂੰ ਪਤਾ ਵੀ ਇਹਨੇ 10-15 ਲਿਆਉਣਾ ਵਾ। ਹੁਣ ਤੇ ਆੜ੍ਹਤੀਏ ਕੋਲ ਲੈ ਲੈ ਕੇ ਖਰਚੀ ਜਾਂਦਾ ਵਾ, ਤੇ ਮੁੜ ਕੇ ਹੁਣ ਇਹਨੂੰ ਪੁੱਛਾਂਗੇ ਵੀ ਜਿਹੜੇ ਤੂੰ ਲਿਆਂਦੇ ਆ ਪੈਸੇ ਤੇ ਆਪਣੀ ਕਮਾਈ ਕਰਕੇ, ਉਹਨਾਂ ਦਾ ਸਾਨੂੰ ਸੌਦਾ ਲਿਆ ਕੇ ਦੇ, ਸਾਨੂੰ ਸਿਲੰਡਰ ਭਰਾ ਕੇ ਦੇ, ਅੱਧ ਪਚੱਧ ਸਾਨੂੰ ਕੁਛ ਨਾ ਕੁਛ ਦਊਗਾ ਹੀ।
ਆਹੋ, ਇਹ
ਤੇ ਨਾਲੇ ਆਪਣੇ ਖਰਚੇ ਪੂਰੇ ਕਰੂਗਾ।
ਹਾਂ।
ਤੇ ਦੋਵੇਂ ਕੰਮ ਹੋਣਗੇ।
ਆਹੋ, ਇਹ ਤੇ ਹੈ ਹੀ।
ਤੇ ਮੈਨੂੰ ਕਹਿੰਦਾ ਬੀਬੀ ਨੂੰ ਦੱਸ, ਗੋਪੀ ਨੂੰ ਦੱਸ, ਮੈਂ ਦੱਸ ਕਿੰਨਾ ਕਿੰਨਾ ਸਿਰ ਖਪਾਵਾਂ, ਪਰ ਤੂੰ ਵੀ ਬੜਾ ਹੌਲੀ ਹੌਲੀ ਕੂਣ ਡਈ ਆ। ਤੈਨੂੰ ਮੈਂ ਕਹੀ ਜਾਂਦੀ ਆ ਵੀ ਘੁੱਟ ਕੇ ਉਹਨੂੰ ਕਹਿ ਦੀਂ ਇੱਕ ਵਾਰ।
ਨਹੀਂ ਨਹੀਂ, ਕਹਿ ਦੂੰਗੀ ਮੈਂ। ਹਾਂ, ਚਲੋ ਰਲ ਮਿਲ ਕੇ ਕਰ ਲੈਣਗੇ ਤੇ ਵਧੀਆ।
ਰਲ ਮਿਲ ਕੇ ਕਰ ਲੈਣ ਚੰਗਾ, ਨਹੀਂ ਇੱਥੇ ਤੁਹਾਨੂੰ ਡੱਕਾ ਦੋਰਾ ਕਰਨਾ ਨਹੀਂ, ਚੱਲ ਬਾਹਰੋਂ ਹੀ ਕੁਛ ਲੈ ਆਊਗਾ। ਉਹ ਘਰ ਦੀ ਕਮਾਈ, ਉਹ ਕੁਛ ਬਾਹਰੋਂ ਆਊਗੀ।
ਆਹੋ।
ਜੇ ਬਾਹਰੋਂ 10-15 ਲਿਆਊਗਾ ਤੇ ਸਾਡੇ ਤੇ ਘਰ ਦਾ ਸੋਹਣਾ ਝੱਟ ਲੰਘ ਜਾਣਾ ਵਾ। ਅਸੀਂ ਆਪਣੀ ਆ ਫਸਲ ਦਾ ਜਿੰਨਾ ਸਾਡਾ ਪੈਸਾ ਹੋਣਾ ਵਾ, ਉਹਦਾ ਅਸੀਂ ਕਰਜ਼ਾ ਲਾਹੁਣ ਵਾਲੇ ਬਣਾਂਗੇ।
ਆਹੋ, ਇਹ ਤੇ ਹੈ ਹੀ।
ਦੀਦੀ ਵੀ ਨਾ ਮੁੜ ਮੁੜ ਮੇਰੇ ਦੁਆਲੇ ਹੀ ਹੋ ਜਾਂਦੇ ਆ। ਹੁਣ ਮੈਂ ਅੱਗੋਂ ਕੀ ਜਵਾਬ ਦਿਆ ਕਰਾਂ? ਮੈਨੂੰ ਕਹੀ ਜਾਂਦੇ ਤੂੰ ਨਹੀਂ ਬੋਲਦੀ, ਤੂੰ ਬੋਲਦੀ ਨਹੀਂ। ਹੁਣ ਮੈਂ ਲੜਾਈ ਕਰਾਂ ਅੱਗੋਂ? ਜੇ ਮੇਰਾ ਬੰਦਾ ਕੰਮ ਕਰਨ ਵਾਲਾ ਹੋਵੇ ਤੇ ਮੈਨੂੰ ਕੀ ਲੋੜ ਆ ਕਿਸੇ ਦੀਆਂ ਗੱਲਾਂ ਸੁਣਨ ਦੀ? ਮੈਂ ਚਾਰ ਚੁਫੇਰੇ ਗੱਲਾਂ ਸੁਣਦੀ ਫਿਰਦੀ ਹਾਂ। ਚੱਲ ਫੋਨ ਕਰਕੇ ਪੁੱਛਦੀ ਹਾਂ ਕੀ ਕਹਿੰਦੇ।
ਅੰਬ ਵੇਖ ਕਿਸ ਤਰ੍ਹਾਂ ਕਿਰੇ ਆ।
ਹਾਂ।
ਸਾਰੇ ਕਿਰ ਗਏ ਚੰਗੇ ਚੰਗੇ ਨਾ ਛਿੱਕੂ ਲਿਆਣ ਕੇ ਤੇ ਰੱਖ ਲਾ, ਚੂਪ ਲਾਂਗੇ।
ਉਹ ਬੀਬੀ ਮੈਂ ਤੇ ਅੱਕ ਗਿਆ ਚੂਪ ਚੂਪ ਕੇ।
ਹਾਂ, ਨਹੀਂ ਜੀ ਕਰਦਾ ਹੁਣ।
ਕਿਸੇ ਨੂੰ ਦੇ ਦਾਂਗੇ ਇਕੱਠੇ ਕਰਕੇ, ਕੋਈ ਨਹੀਂ।
ਚੱਲ ਕਿਸੇ ਨੂੰ ਦੇ ਦੀ।
ਹਾਂ।
ਤੇ ਲਿਫਾਫੇ 'ਚ ਪਾ ਕੇ ਤੇ ਰੱਖ ਲਾ।
ਹੂੰ।
ਦਾਦੀ ਪੋਤਾ ਬੈਠੇ ਕਰਨ ਡਏ ਗੱਲਾਂ।
ਆਹੋ, ਵੇਖ ਮੈਂ ਹਾਂ ਅੰਬ ਪੱਕੇ ਸਾਰੇ ਕਿਰ ਗਏ ਆ।
ਬੀਬੀ, ਸਿਆਣੇ ਆਂਦੇ ਆ ਵੀ ਅੰਬ ਨੂੰ ਪਾਣੀ ਪਾਈ ਜਾਈਏ ਤੇ ਡੰਡੀ ਜਿਹੜੀ ਹਰੀ ਰਹਿੰਦੀ ਆ।
ਹਾਂ। ਆਹੋ।
ਇਹਨੂੰ ਪਾਣੀ ਨਹੀਂਗਾ ਪੈਂਦਾ, ਚਾਰ ਚੁਫੇਰੇ ਤੇ ਵਿੱਚ ਇੱਟਾਂ ਲੱਗੀਆਂ ਇਹਦੇ। ਤੇ ਕਿਤੇ ਇਹ ਆ ਵੀ ਕਿਤੇ ਤੁਸੀਂ ਪਾ ਦਿਆ ਕਰੋ ਬਾਲਟੀ ਭਰ ਕੇ, ਸਾਡਾ ਤੇ ਟਾਈਮ ਨਹੀਂ ਲੱਗਣਾ।
ਬਣਾਇਆ ਨੀ ਨਾ। ਦੌਰ ਹੋਵੇ ਤੇ ਪਾ ਦਾਂ, ਉਹ ਤੇ ਫਿਰ ਸਾਰਾ ਐ ਨੂੰ ਆ ਜਾਂਦਾ ਈ ਉਹ।
ਆਹੋ, ਇਹ ਤੇ ਗੱਲ ਹੈ ਹੀ ਆ, ਲਾਗੋਂ ਗਡਾਈ ਜੀ ਕਰਕੇ ਕਿਤੇ ਪਾਣੀ ਪੂਣੀ ਪਿਆ ਉਹਦੇ ਡੰਡੀ ਪੱਕੀ ਰਹਿੰਦੀ ਤੇ ਅੰਬ ਕਿਰਦਾ ਨਹੀਂਗਾ। ਕਿੰਨਾ ਅੰਬ ਕਿਰ ਗਿਆ ਵਾ ਤੇ ਮਨ ਨੂੰ ਵੇ।
ਆਹ ਤੇ ਵੇਖ ਕਿਸ ਤਰ੍ਹਾਂ ਸਾਰੇ ਕਿਰ ਹੀ ਗਏ ਆ ਤੇ।
ਹਾਂ।
ਤੈਨੂੰ ਆਖਣ ਡਈ ਆ ਰੱਖ ਲਾ ਤੇ ਆਂਦਾ ਮੈਂ ਨੀ ਚੂਪਣੇ, ਕਿਸੇ ਨੂੰ ਦੇ ਦਾਂਗੇ। ਮੈਂ ਕਿਹਾ ਚੱਲ ਚੰਗਾ, ਕੋਈ ਨੀ।
ਚੱਲ ਵੇਖ ਲੈ, ਜਿਹੜੇ ਚੰਗੇ ਚੰਗੇ ਆ ਉਹ ਰੱਖ ਲਓ, ਚੂਪ ਲਓ।
ਹੂੰ ਹੂੰ।
ਤੇ ਉਹ ਉਹਦੇ ਲੱਗਣਾ ਕੰਮ ਤੇ ਕਿਸੇ ਤੇ?
ਕਿਹੜਾ ਕੰਮ ਕੀ ਆ?
ਕੰਮ ਪਾਰਸਲ ਦਾ ਹੀ ਉਹ, ਕੋਈ ਪਾਰਸਲ ਵੰਡਣੇ ਆ।
ਉਹ ਡੈਡੀ, ਉਹ ਚ ਕਿਹੜਾ ਪੈਸੇ ਬਣਦੇ ਨੇ?
ਹਾਂ।
10-15 ਹਜ਼ਾਰ ਮਿਲਦਾ ਵਾ, ਉਹ ਚ ਕੀ ਬਣਨਾ?
ਨਹੀਂ, ਦੋਵਾਂ ਜਾਣਿਆਂ ਦਾ ਕੰਮ ਆਂਦਾ।
ਉਹ ਨਹੀਂ, ਬਾਹਰ ਬੂਰ ਜਾਂਦੇ ਆ, ਉੱਥੇ ਜਾ ਕੇ ਵਧੀਆ ਵਾ।
ਲੈ ਬੀਬੀ, ਮਾੜਾ ਹੀ ਉਹ ਕੰਮ, ਦੱਸ।
ਇੱਥੇ ਡੈਡੀ 10-15 ਹਜ਼ਾਰ ਬਣਨਾ, ਬਾਹਰ 2-2.5 ਲੱਖ ਬਣਨਾ।
ਕੀ ਪਾਰਸਲ ਕੀ ਹੁੰਦਾ ਵਾ?
ਪਤਾ ਨਹੀਂ ਕੋਈ ਵੰਡਣਾ ਮੁੰਡਣਾ ਜਾਂ ਕੋਈ ਵੰਡਣ ਜਾਣਾ ਵਾ ਤੇ ਉਹਦੇ ਉਹ ਮੇਰਾ ਹੈਗਾ ਮਿੱਤਰ ਗੁਰਮੇਲ ਸਿੰਘ, ਉਹਦਾ ਫੋਨ ਆਇਆ ਸੀ, ਉਹਦਾ ਕੰਮ ਖੋਲਿਆ ਉਹਨੇ ਇਹ।
ਅੱਛਾ।
ਤੇ ਮੈਨੂੰ ਆਂਦਾ ਸੀ ਬੰਦਾ ਦੇ, ਤੇ ਮੈਂ ਕਿਹਾ ਮੈਂ ਕਿਹੜਾ ਬੰਦਾ ਲੈ ਕੇ ਬੈਠਾ ਵਾਂ। ਮੈਂ ਮੁੰਡਾ ਮੇਰਾ ਹੈਗਾ ਵਾ ਤੇ ਮੈਂ ਤੈਨੂੰ ਉਹ ਦੇ ਦਿੰਦਾ।
ਅੱਛਾ।
ਤੇ ਆਂਦਾ ਚੱਲ ਕੋਈ ਦੇ ਦੇ, ਕੋਈ ਗੱਲ ਨਹੀਂ ਕਿ ਕੰਮ ਹੀ ਕਰਨਾ, ਨਾਲੇ ਇਹ ਆ ਵੀ ਚਾਰ ਪੈਸੇ ਤੁਹਾਨੂੰ ਜੁੜਨਗੇ।
ਨਿਆਣਾ ਵਾ ਅਜੇ ਤੇ ਇਹਨੇ ਕੀ ਕੰਮ ਕਰ ਲੈਣਾ?
ਤੇ ਮੈਂ ਤਾਂ ਏਦਾਂ ਇਹੋ ਗੱਲ ਆਖਣ ਡਿਆ ਤੇ ਇਹਦੀ ਮਾਂ ਕਿਹੜੀ ਮੰਨਣ ਡਈ ਅੱਗੇ।
ਹਾਂ।
ਉਹ ਤੇ ਆਂਦੀ ਜੋਧੇ ਨੂੰ ਲਵਾ ਦੇ।
ਉਹ ਡੈਡੀ, ਬਾਹਰ ਬੂਰ ਜਾਂਦੇ, ਬਾਹਰ ਤੇ 2-2.5 ਲੱਖ ਬਣਨਾ, ਇੱਥੇ 10-15 ਹਜ਼ਾਰ ਨਾਲ ਕੀ ਕਰਨਾ ਵਾ? ਕਿੱਥੇ 2-2.5 ਲੱਖ ਤੇ ਕਿੱਥੇ 10-15 ਹਜ਼ਾਰ।
ਜੋਧੇ ਨੂੰ ਕਹਿ ਦਈਏ ਫਿਰ, ਜੋਧਾ ਚੱਲ ਜੂਗਾ।
ਆਹੋ, ਪੁੱਛ ਲਓ ਜੋਧੇ ਨੂੰ।
ਆਹੋ।
ਹੁਣ ਗਿਆ ਵਾ, ਹੁਣ ਪਹਾੜਾਂ ਦੀ ਸੈਰ ਤੇ ਗਿਆ, ਤੁਰਿਆ ਤੇ ਫਿਰਦਾ ਤੇ ਪਹਾੜਾਂ ਦੀ ਸੈਰੋਂ ਆਊਗਾ ਤੇ ਫੇਰ ਹੀ ਆ ਹੁਣ ਉਹਨੂੰ।
ਵੀ ਤੁਰਿਆ ਰਹਿੰਦਾ। ਚੱਲ ਕੋਈ ਨਹੀਂ, ਆ ਹੀ ਜਾਣਾ ਵਾ।
ਮੈਂ ਤਾਂ ਤੇਰੇ ਨਾਲ ਗੱਲ ਕਰਨ ਡਿਆ, ਮੈਂ ਕਿਹਾ ਚੱਲ ਜੇ ਨਹੀਂ ਤੇ ਫਿਰ ਜੋਧੇ ਨੂੰ ਲਵਾ ਦਿੰਦੇ ਆ।
ਨਹੀਂ, ਜੋਧੇ ਨੂੰ ਤੁਸੀਂ ਲਵਾ ਦਿਓ, ਉਸ ਤਰ੍ਹਾਂ ਵੀ ਤੁਰ ਪੈਂਦਾ, ਪੱਗ ਬੰਨ੍ਹਦਾ ਤੁਰ ਪੈਂਦਾ, ਘਰ ਦਾ ਕੀ ਕਰਨ ਡਿਆ ਵਾ? ਤੂੰ ਖਿੱਚਦਾ ਰਹਿਣਾ ਵਾ।
ਖਿਜਣਾ ਤੇ ਫਿਰ ਇਸੇ ਕਰਕੇ ਹੀ ਆ ਨਾ। ਚੱਲ ਨਾਲੇ ਤੋਰਾ ਫੇਰੀ ਕਰ ਆਇਆ ਕਰੂ।
ਆਹੋ। ਨਾਲੇ ਫਿਰ ਤੁਰ ਆਇਆ ਕਰੂ।
ਨਾਲੇ ਉਹ ਗੱਲ ਵੀ ਦੇਵੀਆਂ ਦੇ ਦਰਸ਼ਨ, ਨਾਲੇ ਵੰਝਾਂ ਦਾ ਵਪਾਰ, ਨਾਲੇ ਤੁਰ ਫਿਰ ਆਇਆ ਤੇ ਨਾਲੇ ਪਾਰਸਲ ਵੰਡ ਆਇਆ।
ਨਾਲੇ ਪਾਰਸਲ ਵੰਡ ਆਇਆ।
ਤੇ ਉਹਨੂੰ ਕਹਿ ਦਿੰਦੇ ਆ।
ਆਹੋ, ਪੁੱਛ ਕੇ ਵੇਖ ਲਓ ਉਹਨੂੰ।
ਨਹੀਂ ਤੇ ਕਰੂਗਾ ਕੰਮ ਫਿਰ ਕੇ, ਨਾਲੇ ਇਹ ਪਤਾ ਹੋਊਗਾ ਉਹਨੂੰ ਵੀ ਕਮਾਈ ਕਿੱਦਾਂ ਕਰੀਦੀ ਆ ਬਾਹਰ।
ਕਿੱਦਾਂ ਕਰੀਦੀ, ਨਿੱਕੀ ਨਿੱਕੀ ਜੀ ਆ ਜਾਂਦੇ ਆ।
ਚਾਚਾ ਵਿਹਲਾ ਹੀ, ਉਹਨੇ ਕਰ ਹੀ ਲੈਣਾ।
ਹੈਂ?
ਵਿਹਲਾ ਤਾਂ ਹੈਗਾ ਚਾਚਾ, ਨੇ ਕਰ ਲੈਣਾ ਕੰਮ।
ਆਹੋ, ਨਾਲੇ ਮੋਟਰਸਾਈਕਲ ਤੇ ਉਹਨੂੰ ਚਾਅ ਬੜਾ ਵਾ, ਮੈਂ ਮੋਟਰਸਾਈਕਲ ਤੇ ਰਵਾਂ ਚੜਿਆ, ਮੋਟਰਸਾਈਕਲ ਤੇ ਰਹੂਗਾ।
ਹੂੰ ਹੂੰ ਕੋਈ ਨਹੀਂ, ਤੂੰ ਉਹਨੂੰ ਪੁੱਛ ਲੈਨੇ ਆਉਂਦਾ ਵਾ ਤੇ।
ਉਹਨੂੰ ਬੀਬੀ ਤੂੰ ਪਤਾ ਕੀ ਗੱਲ ਆ, ਇਹ ਨਾ ਹੋਵੇ ਮੇਰੀ ਬੇਇੱਜ਼ਤੀ ਹੋਵੇ।
ਹੂੰ
ਜੇ ਤੇ ਉਹਨੇ ਰਹਿਣਾ ਤੇ ਦੱਸ ਦੇ, ਜੇ ਨਹੀਂ ਰਹਿਣਾ ਮੈਨੂੰ ਤਾਂ ਵੀ ਜਵਾਬ ਦੇ ਦੇ, ਕਿਉਂਕਿ ਮੈਂ ਉਹਨੂੰ ਅਗਲੇ ਨੂੰ ਆਖੂੰਗਾ ਵੀ ਨਹੀਂ ਬਈ ਮੇਰੇ ਕੋਲ ਬੰਦਾ ਹੈ ਨਹੀਂਗਾ, ਮੁੰਡਾ ਅਸੀਂ ਤੇ ਘਲਾਉਣਾ ਵਾ ਬਾਹਰ ਵੀ ਸਾਡੇ ਕੋਲ ਹੈ ਨਹੀਂਗਾ।
ਹੂੰ ਹੂੰ। ਨਹੀਂ ਆਉਂਦਾ, ਆਉਂਦਾ ਵਾ ਤੇ ਪੁੱਛਦੇ ਆ।
ਤੇ ਇਹ ਆ ਵੀ ਉਹਨੂੰ ਪੁੱਛ ਲਈ। ਹਾਂ ਆ ਪੁੱਛ ਕੇ ਤੇ ਚੱਲ ਉਹਨੂੰ ਕਹਿ ਵੀ।
ਆ ਬਾਹਰ ਕੇ ਮੈਂ ਕੀ ਪੁੱਛਣਾ ਵਾ, ਤੂੰ ਵੀ ਲਾਗੇ ਆ ਜੀ ਕਿ ਤੂੰ ਵੀ ਪੁੱਛ ਲਈ ਤੇ ਮੈਂ ਵੀ ਨਾਲ ਹਾਮੀ ਭਰ ਦੂੰਗੀ।
ਸਾਰੇ ਮੈਨੂੰ ਕਹੀ ਜਾਂਦੇ ਆ। ਚੱਲ ਮੈਂ ਫੋਨ ਲਾ ਕੇ ਪੁੱਛਦੀ ਆ, ਇਹ ਨਹੀਂ ਵੀ ਆਪ ਫੋਨ ਲਾ ਲੈਣ। Hello, ਹਾਂਜੀ, ਕਦੋਂ ਕੁ ਆਉਣਾ ਜੇ?
hello. ਕਿਉਂ ਅੱਜ ਨੂੰ ਕੰਮ ਦੱਸ ਮੈਨੂੰ ਕੀ ਆ?
ਕੰਮ ਕੀ ਆ, ਘਰ ਦੇ ਕਹਿੰਦੇ ਵੀ ਤੁਹਾਨੂੰ ਕੰਮ ਤੇ ਲਵਾਉਣਾ ਵਾ।
ਅੱਛਾ, ਕਿਹੜਾ ਕੰਮ ਲੱਭਿਆ ਨਾ?
ਕੰਮ ਪਾਰਸਲ ਵੰਡਣ ਦਾ।
ਦੱਸ, ਮੈਂ ਇਹ ਕੰਮ ਕਰਨ ਦੱਸ ਪਾਸਪੋਰਟ ਵਾਲਾ?
ਤੇ ਨਹੀਂ, ਇਹ ਕੰਮ ਨੂੰ ਕੀ ਆ?
ਦੱਸ, ਸਾਰਾ ਦਿਨ ਮੋਟਰਸਾਈਕਲ ਤੇ ਘੁੰਮਦੇ ਰਹੋ ਮਗਰ ਬੰਨ ਕੇ ਬੋਝ ਜਿਹਾ।
ਉਹ ਤੇ ਉਦਾਂ ਵੀ ਕਿਹੜਾ ਤੁਸੀਂ ਘਰ ਰਹਿੰਦੇ ਆ, ਤੁਰੇ ਹੀ ਰਹਿੰਦੇ ਆ।
ਇੱਕ ਤੁਰਿਆ ਤੇ ਮੈਂ ਆਪਣੇ ਹੋਰ ਮੇਰਾ ਜਿਹੜਾ ਕੰਮ ਆ ਉੱਥੇ ਮੈਂ ਤੁਰਿਆ ਨਾ, ਮੈਂ ਇੱਥੇ ਥੋੜੀ ਤੁਰਿਆ ਰਹਿਣਾ। ਇਹ ਕੰਮ ਨਹੀਂ ਮੈਂ ਕਰਨਾ।
ਨਹੀਂ ਚਲੋ ਚਾਰ ਪੈਸੇ ਹੀ ਆਉਣਗੇ ਘਰ।
ਤੈਨੂੰ ਤੰਗੀ ਕੋਈ ਪੈਸੇ ਦੀ?
ਤੰਗੀ, ਪਰ ਘਰ ਦੇ ਸਾਰੇ ਕਹਿਣ ਦੇ ਵਾ, ਕਹਿੰਦੇ ਤੂੰ ਏਦਾਂ ਚੁੱਪ ਚਪੀਤੀ ਨਾ ਕਹਿ ਦੇ ਵੀ ਜੇ ਉਹਨੇ ਮਨਾ ਕਰਤਾ ਤੇ ਕਹਿ ਦੀ ਵੀ ਚੱਲ ਕੋਈ ਗੱਲ ਨਹੀਂ, ਨਾ ਕਰ।
ਚੱਲ ਮੈਂ ਆ ਹੀ ਜਾਣਾ ਫਿਰ, ਆ ਕੇ ਗੱਲ ਕਰ ਲਾਂਗੇ, ਪਰ ਮੈਂ ਕੰਮ ਨਹੀਂ ਕਰਨਾ ਇਹ।
ਨਹੀਂ, ਉਹਨੇ ਭਾਜੀ ਨੇ ਜਵਾਬ ਦੇਣਾ ਵਾ ਨਾ ਉਹਨਾਂ ਨੂੰ ਵੀ।
ਤੇ ਭਾਜੀ ਨੂੰ ਬਹੁਤੀ ਕਾਹਲੀ ਆ ਹੁਣ, ਮੈਂ ਫੋਨ ਦੱਸਦਾ ਮੈਂ ਆ ਹੀ ਜਾਣਾ, ਆ ਕੇ ਗੱਲ ਕਰ ਲਊ ਭਾਜੀ ਨਾਲ।
ਤੁਸੀਂ ਤੇ ਮੇਰੇ ਦੁਆਲੇ ਹੋਈ ਜਾਂਦਾ ਵਾ। ਮੈਨੂੰ ਉਹਨਾਂ ਨੇ ਕਿਹਾ ਫੋਨ ਕਰਨ ਨੂੰ, ਮੈਂ ਤਾਂ ਹੀ ਕਰਨ ਦਈ ਆ।
ਉਹਨਾਂ ਦਾ ਹੀ ਆਦਤ ਆ, ਉਹਨਾਂ ਦੇ ਕਹਿਣਾ ਹੀ ਕਹਿਣਾ। ਉਹਨੂੰ ਭਾਬੀ ਨੇ ਕਿਹਾ ਹੋਣਾ, ਸੱਚੀ ਗੱਲ ਆ।
ਨਹੀਂ, ਦੀਦੀ ਆਏ ਸੀ ਮੇਰੇ ਵੱਲ ਵੀ ਕਹਿਣ ਵੀ ਉਹਨੂੰ ਕਿਹਾ ਵੀ ਆਹ ਕੰਮ ਵਾ ਤੇ ਕਰ ਲਵੇ।
ਉਹੀ ਨਾ, ਇਹ ਭਾਬੀ ਦੀ ਚਾਲ ਆ ਸਾਰੀ। ਤੇ ਵੀਰ ਤੇ ਕਹਿੰਦਾ ਕੋ?
ਉਹਨਾਂ ਮੇਰੇ ਨਾਲ ਤਾਂ ਕੋਈ ਗੱਲ ਨਹੀਂ ਕੀਤੀ।
ਹਾਂ।
ਹਾਂ, ਤੇ ਦੀਦੀ ਨੇ ਹੀ ਕਿਹਾ ਸੀਗਾ।
ਆਹੋ, ਭਾਬੀ ਨੇ ਮਗਰ ਲਾਇਆ ਭਾ ਨੂੰ, ਐਵੇਂ ਮਾਰੀ ਚੱਲੀ ਆਪਣੀ।
ਤੁਸੀਂ ਏਦਾਂ ਕਰੋ ਫਿਰ, ਭਾਜੀ ਨਾਲ ਗੱਲ ਕਰ ਲਿਓ। ਫੋਨ ਫੋਨ ਕਰ ਲਿਓ ਉਹਨੂੰ।
ਕੋਈ ਨੀ, ਮੈਂ ਕਰ ਲਾਂਗਾ ਭਾਜੀ ਨਾਲ ਗੱਲ। ਹਾਂ ਹਾਂ, ਮੈਂ ਕੱਲ ਨੂੰ ਫੋਨ ਆ ਹੀ ਜਾਣਾ, ਮੈਂ ਕੱਲ ਨੂੰ ਆ ਜਾਣਾ।
ਚਲੋ ਠੀਕ ਆ।
ਆ ਕੇ ਗੱਲ ਕਰ ਲਾਂਗਾ ਮੈਂ।
ਚੰਗਾ ਚੰਗਾ।
ਹਾਂ, ਤੂੰ ਉਹਨਾਂ ਦਾ ਕੀ ਆ ਤੂੰ ਵੀ ਕੱਲ ਨੂੰ ਆ ਜਾਣਾ, ਫਿਰ ਗੱਲ ਕਰ ਲਾਂਗੇ। ਹੈਂ।
ਠੀਕ ਆ, ਚੰਗਾ।
ਹਾਂ, ਚੱਲ ਓਕੇ।
ਓਕੇ।
ਲੈ ਮੈਨੂੰ ਜਵਾਬ ਦਿੱਤਾ ਤੇ ਮੈਂ ਹੁਣ ਇਹਨਾਂ ਨੂੰ ਕੀ ਜਵਾਬ ਦੇਣਾ ਵਾ? ਚੱਲ ਮੈਂ ਕਹਿਣਾ, ਉਹ ਕਹਿੰਦਾ ਮੈਂ ਆਣ ਕੇ ਕਰ ਲੂੰਗਾ।
ਮੇਰੀ ਗੱਲ ਜਿਹੜੀ ਕਿ ਨਹੀਂ, ਉਹਨੂੰ ਐ ਲੱਗਦਾ ਤੇਰਾ ਵਾੜ ਵੀ ਲੱਗਦੀ ਆ।
ਹਾਂ,
ਮੇਰੀ ਗੱਲ ਤਾਂ ਯਕੀਨ ਹੀ ਨਹੀਂ ਕਰਦਾ ਉਹ। ਮੇਰੀ ਸੁਣਦਾ ਕਿਤੇ ਲਾਗੇ ਮੇਰੇ ਬਹਿੰਦਾ ਵਾ?
ਬਹਿੰਦਾ ਹੀ ਨਹੀਂਗਾ। ਤਾਂ ਹੁਣ ਤੇ ਆ ਵੇਖ ਲਾ ਗਿਆ ਵਾ ਤਾਂ ਨਾ ਮੈਨੂੰ ਦੱਸਿਆ ਨਾ ਤੈਨੂੰ ਦੱਸਿਆ, ਸਾਨੂੰ ਕਿਸੇ ਨੂੰ ਪਤਾ ਹੀ ਨਹੀਂ। ਤੇ ਜੇ ਮੈਂ ਉਹਦੀ ਘਰ ਦੀ ਨੂੰ ਪੁੱਛਿਆ ਤਾਂ ਉਹ ਆਂਦੀ ਮੈਨੂੰ ਤੇ ਆਪ ਨਹੀਂ ਪਤਾ, ਉਦੋਂ ਹੀ ਪਤਾ ਲੱਗਾ ਜਦ ਤੋਰੀ ਪਿਆ ਬੈਗ ਚ ਲੀੜੇ ਪਾ।
ਉਹਦਾ ਨੇ ਮਰੂ ਮਰੂ ਕਰੀ ਜਾਂਦੇ, ਆਂਦੇ ਮੇਰੇ ਕੋਲ ਪੈਸਾ ਹੈ ਨਹੀਂ, ਪੈਸਾ ਨਹੀਂ, ਤੇ ਹੁਣ ਪਹਾੜਾਂ ਦੀ ਸੈਰ ਵਾਸਤੇ ਪੈਸਾ ਕਿੱਥੋਂ ਆ ਗਿਆ ਕੋ?
ਕੀ ਪਤਾ ਹੁਣ ਮੈਨੂੰ, ਮੰਡੀੋਂ ਫੜ ਲਏ ਹੋਣਗੇ ਕਿ।
ਹੈਂ? ਹਾਂ, ਮੰਡੀੋਂ ਫੜੇ ਹੀ ਆ ਪਹਿਲੋਂ 15,000 ਰੁਪਈਆ ਕੇ।
ਆਹ ਤਾਂ ਕੋਲ ਹੀ ਹੋਣੇ ਆ।
ਕੀ ਪਤਾ ਕੋਲ ਵਾ ਕੇ ਖਰਚ ਲਏ ਆ, ਖਰਚ ਖੁਰਚ ਕੇ ਆ ਜਾਊਗਾ ਵੀ ਕੀ ਕਰਨਾ।
ਫੜੇ ਕੀਤਾ ਇਸ ਕਰਕੇ ਆ ਵੀ ਜੇ ਮੈਂ ਜਾਣਾ ਵਾ, ਤੇ ਜੇ ਮੈਂ ਇਹਨਾਂ ਨੂੰ ਪੁੱਛਿਆ ਤੇ ਇਹਨਾਂ ਨੇ ਮੈਨੂੰ ਡੱਕ ਦੇਣਾ ਗਾੜੀਆਂ।
ਆਹ ਨਹੀਂ ਡੱਕਣਾ ਹੀ ਕੀ ਆ, ਉਹ ਆਪਣੇ ਘਰ ਦਾ ਉਹਨੂੰ ਵੀ ਦੀਦਾ ਹੀ ਆ, ਸਾਨੂੰ ਵੀ ਦੀਦਾ ਵਾ। ਆਹ ਜੇ
ਚਲ ਕੋਈ ਨਹੀਂ, ਆਉਂਦਾ ਤੇ ਪੁੱਛਦੇ ਆ,
ਆਹੋ ਜੀ ਵੇਖ ਲਓ ਜਿੱਦਾਂ ਵੀ ਆ।
ਅੱਜ ਆ ਹੀ ਜਾਊਗਾ।
ਅੱਜ ਆ ਜੇ ਕੱਲ ਆ ਜੇ, ਇਹ ਵੀ ਪੁੱਛ ਲਓ ਗੁਰਪ੍ਰੀਤ ਨਾਲ ਵੀ ਗੱਲ ਕਰ ਲਈ ਤੂੰ ਵੀ।
ਅੱਛਾ।
ਦਵਿੰਦਰ ਤੇ ਆਂਦੀ ਮੈਂ ਕਰਦੀ ਆ ਗੱਲ, ਤੇ ਗਈ ਉਹਦੇ ਵੱਲ। ਤੇ ਮੈਂ ਉੱਠ ਕੇ ਬਾਹਰ ਆ ਗਿਆ, ਮੈਂ ਚੱਲ ਮੈਂ ਬੀਬੀ ਨੂੰ ਦੱਸਦਾ ਵੀ ਆਹ ਗੱਲ ਆ, ਵੇਖ ਲਓ ਜਿੱਦਾਂ ਕਰਨੀ ਆ।
ਹਾਂ ਹਾਂ, ਚੱਲ ਚੰਗਾ ਕੀਤਾ ਨਾ। ਤੂੰ ਤਾਂ ਮੈਨੂੰ ਪੁੱਛ ਲੈਣਾ ਵਾ, ਅੱਗੇ ਉਹ ਮੈਨੂੰ ਪੁੱਛ ਕੇ ਤੁਰਦਾ ਹੁੰਦਾ ਸੀ, ਹੁਣ ਪਤਾ ਨਹੀਂ ਕੀ ਗੱਲ ਵਾ, ਹੁਣ ਪੁੱਛਦਾ ਹੀ ਹੈ ਨਹੀਂ ਸਾਨੂੰ।
ਖੰਭ ਲੱਗ ਗਏ ਆ, ਦਾਰੂ ਹੋ ਗਿਆ, ਦਾਰੂ ਹੋ ਗਿਆ, ਦਾਰੂ।
ਖੰਭ ਲੱਗਣ ਵਾਲੀ ਗੱਲ ਹੀ ਹੋ ਗਈ ਆ। ਆਹ ਡਾਰੂ ਹੋ ਗਿਆ ਨਾ, ਪਰਵਾਹ ਨਹੀਂ ਹੁਣ ਮਾਂ ਪਿਓ ਦੀ ਕਰਦਾ, ਭਰਾ ਦੀ ਵੀ ਨਹੀਂ।
ਨਹੀਂ ਕਹਿਦੀ ਵੀ ਨਹੀਂ ਗੇ, ਉਹਦੇ ਵਾਸਤੇ ਤਾਂ ਅਸੀਂ ਵਾਧੂ ਘਾਟੂ ਹੋ ਗਏ ਹੁਣ।
ਆਹੋ, ਚਲੋ ਕੋਈ ਗੱਲ ਨਹੀਂ, ਵੱਡੀ ਉਮਰ ਹੋਵੇ।
ਚਲੋ ਉਹ ਨਹੀਂ ਕੋਈ ਗੱਲ ਬੀਬੀ, ਮੈਂ ਨਾ ਮਨ ਤੇ ਗੁੱਸਾ ਹੀ ਕਰਦਾ ਕੋਈ, ਮੈਂ ਫਿਰ ਵੀ ਆਖੀ ਜਾਈਦਾ ਜਾਨਾ ਵਾਂ ਵੀ ਚੱਲ ਮੇਰਾ ਛੋਟਾ ਭਰਾ ਵਾ, ਚੱਲ ਮੇਰਾ ਛੋਟਾ ਭਰਾ ਵਾ,
ਆ ਹੂੰ ਹੂੰ ਚੱਲ ਫੇਰ ਵੀ ਵੱਡਾ ਭਰਾ ਪੇਵਾਂ ਵਰਗਾ ਹੁੰਦਾ ਵਾ।
ਪਰ ਉਹਨੂੰ ਵੀ ਥੋੜਾ ਸਮਝਣਾ ਚਾਹੀਦਾ ਨਾ। ਹੁਣ ਤੇਰੇ ਸਾਹਮਣੇ ਹੀ ਆ, ਵੇਖ ਲੈ ਜੋ ਕੋ ਹੋਣ ਡਿਆ।
ਇਹ ਤਾਂ ਗੱਲ ਠੀਕ ਵਾ, ਇਹ ਤਾਂ ਠੀਕ ਆ ਗੱਲ।
ਹੈਂ, ਤੇ ਆਪਾਂ ਕੀ ਕਹਿ ਸਕਦੇ ਇਹਦੇ ਵਿੱਚ?
ਚਲੋ ਕੋਈ ਨਹੀਂ, ਜੁੜੇ ਰਹੋਗੇ ਤੇ ਪੁੱਤ ਚੰਗੇ ਰਹੋਗੇ, ਇਕੱਠੇ ਰਹੋਗੇ ਤੇ।
ਮੇਰਾ ਤੇ ਇਹੋ ਗੱਲ ਵਾ ਮਨ ਵਾ ਵੀ ਆਪਾਂ ਇਕੱਠੇ ਰਹਿਣਾ, ਗਾੜੀ ਨਿਆਣੇ ਸਾਡੇ ਵੀ ਇਕੱਠੇ ਰਹਿਣਗੇ।
ਹੂੰ ਹੂੰ ਠੀਕ ਆ।
ਤੇ ਜਦੋਂ ਆਪ ਹੀ ਇਹ ਇਕੱਠਾ ਨਾ ਰਹੂਗਾ ਤੇ ਗਾੜੀ ਨਿਆਣੇ ਨੇ ਸਾਡੇ ਨੇ ਗਾੜੀ ਇਕੱਠੇ ਇਕੱਠੇ ਰਹਿਣਾ।
ਆਹ ਧੀਆਂ ਪੁੱਤਾਂ ਵੱਲ ਵੇਖ, ਮਾਂ ਪਿਓ ਵੱਲ ਵੇਖ ਕੇ ਧੀਆਂ ਪੁੱਤ ਕਰਦੇ ਆ।
ਆਹ ਮਾਂ ਪਿਓ ਵੱਲ ਵੇਖ ਕੇ ਹੀ ਕਰਦੇ ਆ ਵੀ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ।
ਹੂੰ
ਹੈਂ, ਇਹਨੂੰ ਸਮਝਦੇ ਚਾਹੀਦੀ ਨੀ ਥੋੜੀ ਬਹੁਤੀ।
ਚਾਹੀਦੀ ਚਾਹੀਦੀ ਆ।
ਹਾਂ, ਹੁਣ ਵੇਖਾ ਤੁਸੀਂ ਦਾਦੀ ਪੋਤਾ ਬੈਠੇ ਆ ਕਿੰਨੇ ਸੋਹਣੇ ਲੱਗਦੇ ਆ, ਬਾਹਰੋਂ ਵੀ ਕੋਈ ਆ ਜਾਂਦਾ ਤਾਂ ਵੀ ਕਹਿਣਾ ਲੈ ਵੀ ਦਾਦੀ ਪੋਤਾ ਬੈਠੇ ਗੱਲਾਂ ਕਰਦੇ ਆ।
ਨਹੀਂ, ਬੜਾ ਉਹਦੇ ਦਾ ਤੇ ਚੰਗਾ ਸੁਭਾਅ। ਮੈਂ ਬੈਠੀ ਹੋਵਾਂ, ਮੈਨੂੰ ਆਖੂ ਬੀਬੀ ਕੀ ਕਰਨ ਡਈ ਆਂ, ਆਣ ਕੇ ਲਾਗੇ ਬਹਿ ਜਾਂਦਾ ਵਾ। ਤੇ ਮੇਰਾ ਵੀ ਖੂਨ ਦੂਣਾ ਵੱਧਦਾ ਵਾ।
ਬੀਬੀ ਤੂੰ ਹਾਂ ਕਹਿੰਦੀ ਆ ਨਾ, ਇਹ ਸਾਡੇ ਵੱਲੋਂ ਵੀ ਇਹਨੂੰ ਸਿੱਖਿਆ ਵਾ, ਅਸੀਂ ਇਹਨੂੰ ਇਹੋ ਗੱਲ ਕਹਿੰਦੇ ਆ ਵੀ ਦਾਦੀ ਦੀ ਸੇਵਾ ਕਰਨੀ ਓ, ਦਾਦੀ ਦੀ ਗੱਲ ਸੁਣਨੀ ਆ।
ਹੂੰ ਹੂੰ
ਜਿਹੜਾ ਕੋਈ ਬਾਹਰ ਜਾਂਦਾ ਵਾ ਕਿਤੇ ਵੀ ਹਰ ਇੱਕ ਵੱਡੇ ਬੰਦੇ ਦਾ ਸਤਿਕਾਰ ਕਰਨਾ, ਗੋਡੇ ਹੱਥ ਲਾਈ ਦੇ ਪੁੱਤ।
ਆਹੋ, ਤੇ ਚੰਗੇ ਲੱਗੀਦਾ ਆਖਣਾ, ਚੰਗੇ ਲੱਗੀਦਾ ਫਲਾਣੇ ਦਾ ਪੋਤਾ।
ਤੇ ਹਾਂ ਚੰਗੇ ਲੱਗੀਦਾ ਵੀ ਫਲਾਨੇ ਦਾ ਪੋਤਾ, ਫਲਾਨੇ ਦਾ ਮੁੰਡਾ। ਮੈਂ ਕਿਹਾ ਤੇਰੇ ਦਾਦੇ ਦਾ ਨਾਂ ਉੱਚਾ ਹੋਊਗਾ।
ਤੇ ਜੇ ਇਸ ਤਰ੍ਹਾਂ ਹੀ ਲੰਘ ਗਿਆ ਤੇ ਆਖਣਾ ਉਹ ਫਲਾਣੇ ਦਾ ਮੁੰਡਾ ਹੈਗਾ।
ਹੈ ਇਹੋ ਗੱਲ ਕਿ ਇਹੋ ਇਹੋ ਹੀ।
ਇਹੋ ਬਾਹਰ ਸੁਣਨੀ ਆ। ਆਹੋ।
ਤੇ ਦਵਿੰਦਰ ਦੀ ਵੀ ਇਹੋ ਹਦਾਇਤ ਵਾ ਇਹਨੂੰ।
ਵੀ ਅਕਲ ਹੀ ਹੈ ਨੀ ਗੀ ਕਿਤੇ, ਘਰਦਿਆਂ ਦਿੱਤੀ ਨੀ ਗੀ। ਪਹਿਲਾਂ ਲੋਕੀ ਨੌਲਦੇ ਆ ਘਰ ਦੇ ਮਾਂ ਪਿਓ।
ਤੂੰ ਕੀ ਆਂਦੇ ਨੇ ਸਿਆਣੇ ਆਂਦੇ, ਜਿਹੋ ਜਿਹਾ ਦੁੱਧ ਤੇ ਉਹੋ ਜਿਹੀ ਬੁੱਧ।
ਉਹੋ ਜਿਹੀ ਬੁੱਧ।
ਤੇ ਮੁੜ ਕੇ ਮੈਂ ਕਿਹਾ ਆਹ ਗੱਲਾਂ ਨਾ ਖਵਾਵੀਂ ਸਾਨੂੰ।
ਹਾਂ, ਨਹੀਂ, ਅਜੇ ਤਾਂ ਬੜਾ ਚੰਗਾ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ ਗੀ, ਇਹ ਆ ਵੀ ਮਨ ਤੇ ਡਰ ਲੱਗਦਾ ਵਾ ਵੀ ਬਾਹਰ ਜਿੱਦਾਂ ਦਾ ਮਾਹੌਲ ਵਾ ਨਾ, ਤੇ ਇਹਨੂੰ ਛੇਤੀ ਤੋਂ ਛੇਤੀ, ਇਹਨੂੰ ਵੀ ਮੇਰਾ ਮਨ ਵਾ ਵੀ ਇਹਨੂੰ ਮੈਂ ਕਿਸੇ ਤਰ੍ਹਾਂ ਵੀ ਕਿਸੇ ਤਰ੍ਹਾਂ ਕਰਕੇ ਤੇ ਇਹਨੂੰ ਬਾਹਰ ਘਲਾਵਾਂ।
ਨਹੀਂ, ਚੰਗਾ ਵਾ।
ਹਨਾ?
ਚੰਗਾ ਚੰਗਾ, ਆਰੇ ਲੱਗਾ ਧੀ ਪੁੱਤ ਚੰਗਾ, ਐਵੇਂ ਆਂਦੇ ਆ ਦਾਤੀ ਤੇ ਰੰਬਾ ਚੰਡਿਆ ਹੀ ਕੰਮ ਆਉਂਦਾ ਵਾ।
ਤੇ ਤਾਈਓ ਮੈਨੂੰ ਲੱਗਾ ਸੀ ਕੰਮ ਤੇ ਲਵਾਉਣ, ਤੇ ਮਾਂ ਇਹਦੀ ਵੀ ਨਹੀਂ ਮੰਨਦੀ।
ਨਹੀਂ, ਇਹ ਤੇ ਮੇਰਾ ਵੀ ਨੀ ਗਾ ਮਨ ਮੰਨਿਆ।
ਇਹ ਵੀ ਮੁੰਡਾ ਵੀ ਨਹੀਂ ਮੰਨਦਾ। ਅੱਛਾ, ਨਹੀਂ ਮੰਨਿਆ?
ਹਾਂ, ਨਹੀਂ ਨਹੀਂ।
ਚੱਲ ਕੋਈ ਨਹੀਂ ਫਿਰ।
ਉਹ ਸਿਆਣਾ ਵਾ ਫੇਰ ਵੀ, ਉਹ ਚਲੋ ਜਾਊਗਾ, ਜਿਹੜਾ ਤੁਸੀਂ ਆਂਦੇ ਕਿਸੇ ਦੇ ਘਰਾਂ 'ਚ ਜਾਈਦਾ ਵਾ।
ਆ ਘਰਾਂ 'ਚ ਹੀ ਜਾਣਾ ਵਾ।
ਆਹੋ, ਤੇ ਇਹ ਨਿਆਣਾ ਕਿੱਥੇ ਆ ਨਿਆਣੇ, ਚਲੋ ਇਹ ਬਾਹਰ ਦਾ ਤੂੰ ਬਣਾਉਣਾ ਤੇ ਬਣਾ ਕੇ ਵੇਖ ਲਾ।
ਨਹੀਂ, ਬਾਹਰ ਦਾ ਤੇ ਬਣਾਵਾਂਗੇ ਇਹਦਾ।
ਆਹੋ।
ਹੁਣ ਆਪੇ ਤੇਰੇ ਮੂੰਹ ਤੇ ਕਹਿ ਕੇ ਗਿਆ ਵੀ ਮੈਂ ਬਾਹਰ ਹੀ ਜਾਣਾ, ਬਾਹਰ ਹੀ ਜਾਣਾ। ਤੇ ਕੋਈ ਨਹੀਂ, ਇਹਦੀ ਰੀਝ ਵਾ, ਬਾਹਰ ਘਲਾ ਦਾਂਗੇ।
ਮੈਨੂੰ ਵੀ ਇਹੋ ਗੱਲ ਹੀ ਆਂਦਾ ਵੀ ਮੈਂ ਬਾਹਰ ਹੀ ਰੱਦੀ ਜਾਣਾ ਵਾ।
ਠੀਕ ਆ, ਠੀਕ ਆ।
ਤੇ ਮੈਂ ਕਿਹਾ ਪੁੱਤ ਜੋ ਤੇਰੀ ਇੱਛਾ ਵਾ ਤੂੰ ਕਰ ਆਪਣੀ ਪੂਰੀ।
ਏਦਾਂ ਏਦਾਂ ਹੀ ਆ।
ਹਾਂ ਹਾਂ।
ਬਾਕੀ ਮੈਨੂੰ ਤੇ ਇਹੀ ਗੱਲ ਦਾ ਆਈ ਜਾਂਦਾ ਵੀ ਆਹ ਕਿਸ ਤਰ੍ਹਾਂ ਸਾਡਾ ਪੈਸੇ ਲੱਥ ਜਾਣਾ ਕਰਜ਼ਾ ਜਿਹਾ।
ਲੱਥ ਜਾਣਾ ਪੁੱਤ।
ਤੇ ਮਨ ਦੇ ਉੱਤੇ ਜਿਹੜਾ ਬੋਝ ਵਾ ਨਾ, ਇਹ ਮੇਰਾ ਲੱਥ ਜੇ।
ਲੱਥ ਜਾਣਾ ਵਾ, ਮਹਾਰਾਜ ਤੰਦਰੁਸਤੀ ਬਖਸ਼ੇ, ਕਮਾਈ ਕਰੋ, ਸਭ ਕੁਝ ਹੋ ਜਾਂਦਾ ਵਾ।
ਕੰਮ ਤੇ ਹੁਣ ਮੈਂ ਟੁੱਟ ਟੁੱਟ ਮਰ ਚੱਲਿਆ ਵਾਂ, ਹੁਣ ਮੈਂ ਕਮਾਈ ਹੁਣ ਦੱਸ ਕਿੱਥੋਂ ਕਿੱਦਾਂ ਕਰਾਂ?
ਚੱਲ ਇਹਨੂੰ ਵੀ ਆਉਂਦਾ ਤੇ ਆਰੇ ਲਾਉਨੇ ਆ। ਘਰ ਦਾ ਹੀ ਚਲੋ ਥੋੜਾ ਬਹੁਤਾ ਸਰੂਗਾ ਆਪਣਾ।
ਘਰ ਦਾ ਤੇ ਇਹੋ ਹੀ ਹੈ ਨਾ, ਸੌਦਾ ਪੱਤਾ ਆ ਜਾਊਗਾ ਬਾਹਰੋਂ ਕੁਛ ਨਾ ਕੁਛ, ਤੇ ਫਸਲ ਦੇ ਪੈਸੇ ਜਿਹੜੇ ਬਚ ਜਾਂਦੇ ਆ।
ਬਚ ਜਾਂਦੇ ਆ, ਬਾਹਰ ਦੇ ਤਾਂ 10 ਰੁਪਈਏ ਵਿੱਚ ਰਲ ਜਾਣ ਤੇ ਉਹੀ ਨਹੀਂ ਮਾਣ।
ਸਾਰਾ ਟੱਬਰ ਕਮਾਈਏ ਨਾ, ਤੇ ਫਿਰ ਪੂਰਾ ਫਟਦਾ ਵਾ।
ਫੇਰ ਫਟਦਾ ਵਾ।
ਹੈਂ?
ਇਹ ਸੱਚੀ ਗੱਲ ਆ ਤੇਰੀ।
ਤੇ ਜਿੱਦੇ ਮਹਿੰਗਾਈ ਹੈ ਜਿੰਨੀ ਚੱਲਣ ਡਈ ਆ। ਇਹ ਤੇ ਹੁਣ ਚੱਲ ਕਹਿ ਦੀਂ ਹੁਣ ਉਹਨੂੰ ਚੰਗਾ।
ਚੰਗਾ।
ਹਾਂ, ਤੂੰ ਇਹ ਮੇਰੇ ਆਖਿਆ ਕੀ ਪਤਾ ਲੱਗਣਾ ਕਿ ਨਹੀਂ ਲੱਗਣਾ, ਪਰ ਤੂੰ ਆਖ ਦੀਂ ਉਹਨੂੰ।
ਚੱਲ ਆਖ ਦੂੰਗੀ ਮੈਂ।
ਤੂੰ ਆਖੀਂ ਵੀ ਚਲਿਆ ਜਾ, ਵਧੀਆ ਹੀ ਇਹ ਸਭ ਕੰਮ।
ਮੈਂ ਆਖੂੰ ਚੰਗਾ ਵਾ, ਚੱਲ ਤੂੰ ਨਾਲੇ ਫਿਰ ਤੁਰ ਆਇਆ ਕਰੀਂ।
ਆਹ।
ਉਸ ਤਰ੍ਹਾਂ ਵੀ ਜਾਣਾ ਹੀ ਆ।
ਆਹ। ਚਾਹ ਪੀਣੀ ਆ?
ਨਹੀਂ, ਚਾਹ ਨੀ ਗੀ ਪੀਣੀ, ਗਰਮੀ।
ਮੈਂ ਕਹਿਣਾ ਦਵਿੰਦਰ ਨੂੰ ਬਣਾਉਂਦੀ ਆ।
ਨਹੀਂ ਨਹੀਂ, ਗਰਮੀ ਬੜੀ ਆ, ਮੈਂ ਤਾਂ ਹਵਾ ਵਗਣ ਡਈ ਤੇ ਬਾਹਰ ਨਿਕਲ ਕੇ ਆ ਗਈ।
ਤੇ ਤੂੰ ਵੀ ਆ ਜਾਣਾ ਉੱਥੇ ਪੱਖੇ ਥੱਲੇ ਆ ਜਾ ਨਹੀਂ ਤੇ।
ਕੋਈ ਨਹੀਂ, ਆ ਜਾਨੀ।
ਅੱਛਾ।
ਹਾਂ।
ਤੇ ਸਿਰਹਾਣਾ ਘਲਾ ਦਾਂ ਨਹੀਂ ਤੇ ਇੱਥੇ ਹੀ?
ਨਹੀਂ, ਸਿਰਹਾਣਾ ਕੀ ਕਰਨਾ, ਇਸ ਤਰ੍ਹਾਂ ਹੀ ਠੀਕ ਵਾ।
ਫਿਰ ਲੰਮੀ ਪੈਣਾ ਤੂੰ ਜੇ ਪਈ ਨਾ ਤੇ।
ਕੋਈ ਗੱਲ ਨਹੀਂ, ਮੈਂ ਅੰਦਰ ਆ ਜਾਨੀ।
ਚੱਲ ਆ ਜਾ, ਉਸੇ ਅੰਦਰ ਹੀ ਆ ਜਾ ਫਿਰ, ਨਾਲੇ ਘੁੱਟ ਘੁੱਟ ਚਾਹ ਪੀਨੇ ਆ।
ਚੰਗਾ।